ਬੇਸ਼ੱਕ ਪੰਜਾਬ ਸਰਕਾਰ ਵੱਲੋਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚਾਉਣ ਲਈ ਵੱਡੇ ਪੱਧਰ ਤੇ ਯਤਨ ਕੀਤੇ ਜਾ ਰਹੇ ਨੇ, ਪਰ ਵਿਭਾਗੀ ਅਧਿਕਾਰੀਆਂ ਦੀ ਲਾਪਰਵਾਹੀ ਅਤੇ ਗੈਰ ਸੰਜੀਦਗੀ ਕਾਰਨ ਹਾਲੇ ਵੀ ਕਈ ਪਿੰਡਾਂ ਦੇ ਖੇਤ ਨਹਿਰੀ ਪਾਣੀ ਤੋਂ ਵਾਂਝੇ ਨੇ। ਅਜਿਹਾ ਹੀ ਇੱਕ ਮਾਮਲਾ ਰਾਏਕੋਟ ਦੇ ਪਿੰਡ ਜੌਹਲਾਂ ਵਿਖੇ ਸਾਹਮਣੇ ਆਇਆ, ਜਿੱਥੇ ਬਠਿੰਡਾ ਬ੍ਰਾਂਚ ਨਹਿਰ ਤੋਂ ਕੁਝ ਹੀ ਦੂਰੀ ਤੇ ਸਥਿਤ ਖੇਤਾਂ ਵਿੱਚ ਹਾਲੇ ਤੱਕ ਪਾਣੀ ਨਹੀਂ ਪੁੱਜਿਆ, ਜਦਕਿ ਇਹ ਸਾਰਾ ਇਲਾਕਾ ਮਾਰੂ ਹੋਣ ਕਾਰਨ ਕਿਸਾਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਉੱਥੇ ਹੀ ਨਹਿਰੀ ਵਿਭਾਗ ਬਠਿੰਡਾ ਦੇ ਅਧਿਕਾਰੀਆਂ ਦੇ ਦਫ਼ਤਰ ਵਿੱਚ ਪਿੰਡ ਦੇ ਕਿਸਾਨ ਪਿਛਲੇ ਤਿੰਨ ਸਾਲਾਂ ਤੋਂ ਚੱਕਰ ਕੱਢ ਰਹੇ ਨੇ, ਪਰੰਤੂ ਅਧਿਕਾਰੀ ਛੇਤੀ ਹੱਲ ਹੋ ਜਾਊ ਦਾ ਭਰੋਸਾ ਦੇ ਕੇ ਕਿਸਾਨਾਂ ਨੂੰ ਟਾਲ ਦਿੰਦੇ ਨੇ। ਅਧਿਕਾਰੀਆਂ ਦੇ ਲਾਰਿਆਂ ਤੋਂ ਅੱਕੇ ਵੱਡੀ ਗਿਣਤੀ 'ਚ ਕਿਸਾਨਾਂ ਨੇ ਮੀਡੀਆ ਅੱਗੇ ਆਪਣਾ ਦੁੱਖੜਾ ਸੁਣਾਇਆ ਕਿ ਜੇਕਰ ਇਸ ਮਸਲੇ ਦਾ ਜਲਦੀ ਹੱਲ ਨਾ ਕੱਢਿਆ ਗਿਆ ਤਾਂ ਉਹਨਾਂ ਨੂੰ ਕਿਸਾਨ ਯੂਨੀਅਨ ਸਮੇਤ ਅਧਿਕਾਰੀਆਂ ਦੇ ਦਫ਼ਤਰ ਦਾ ਘਿਰਾਓ ਕਰਨ ਲਈ ਮਜਬੂਰ ਹੋਣਾ ਪਵੇਗਾ। ਇਸ ਸਬੰਧ ਵਿੱਚ ਜਦੋਂ ਨਹਿਰੀ ਵਿਭਾਗ ਦੱਦਾਹੂੜ ਦੇ ਜੇਈ ਦੀਪਕ ਕੁਮਾਰ ਨਾਲ ਗੱਲ ਕੀਤੀ ਤਾਂ ਉਹਨਾਂ ਆਖਿਆ ਕਿ ਇਸ ਮਸਲੇ ਦੇ ਹੱਲ ਲਈ ਵਿਭਾਗ ਵੱਲੋਂ ਵੱਡੇ ਪੱਧਰ ਤੇ ਯਤਨ ਕੀਤੇ ਜਾ ਰਹੇ ਨੇ, ਜਿਸ ਤਹਿਤ ਜਲਦ ਕਿਸਾਨਾਂ ਦੀ ਇਹ ਸਮੱਸਿਆ ਦਾ ਹੱਲ ਹੋ ਜਾਵੇਗਾ। ਆਓ ਦੇਖਦੇ ਹਾਂ ਰਾਏਕੋਟ ਤੋਂ ਦਲਵਿੰਦਰ ਸਿੰਘ ਰਸ਼ੀਨ ਦੀ ਇਹ ਖਾਸ ਰਿਪੋਰਟ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਗੁਰਦੀਪ ਸਿੰਘ ਆ ਜੀ, ਮੈਂ ਪਿੰਡ ਜੌਹਲਾਂ ਦਾ ਵਸਨੀਕ ਆ ਜੀ। ਇਹ ਨਾ ਸਾਡੀ ਸਮੱਸਿਆ ਜੀ ਪਾਣੀ ਦੀ ਆ। ਆਹ ਨਹਿਰ ਦੇ ਕੋਲੋਂ ਜੀ ਨਿਕਲਦਾ ਇੱਕ ਨੰਬਰ ਇਹ ਰਜਵਾਹਾ ਜੀ ਜਿਹੜਾ ਜਾਂਦਾ ਗਾ ਸੂਆ, ਜਿਹਨੂੰ ਆਪਾਂ ਕਹਿੰਦੇ ਆ, ਪੰਜ ਸੌ ਚੌਵੀ ਨੰਬਰ ਆ ਜੀ ਇਹਦਾ। ਇਹ ਜੌਹਲਾਂ ਰਾਏਕੋਟ ਨੂੰ ਜਾਂਦਾ ਜੀ। ਇਹਦੀ ਚਾਰ ਸਾਲ ਹੋ ਗਏ ਬਣੇ ਨੂੰ, ਆਹ ਪੱਕਾ ਕਰਿਆ ਹੋਇਆ ਇਹ। ਸਾਡਾ ਜਿਹੜਾ ਇੱਧਰ ਮੋਘਾ ਲੱਗਿਆ ਇੱਕ ਨੰਬਰ ਹੀ, ਇਹ ਖੇਤਾਂ ਨੂੰ ਪਾਣੀ ਬਿਲਕੁਲ ਨਹੀਂ ਜਾਂਦਾ ਜੀ। ਕਣਕ ਵੇਲੇ ਤਾਂ ਜਮੇ ਨਹੀਂ ਜਾਂਦਾ ਜੀ। ਅਸੀਂ ਮੋਟਰਾਂ ਨਾਲ ਵਗੈਰਾ ਜਿਹਦੇ ਵਿੱਚ ਹੈ ਨੀਗਾ ਪ੍ਰਬੰਧ ਨਹੀਂ ਹੈਗਾ ਗਾ, ਟਿਊਬਵੈੱਲ ਵਗੈਰਾ ਹੈ ਨਹੀਂ ਗੇ, ਮਾਰੂ ਜ਼ਮੀਨਾਂ ਨੇ, ਉਹਨਾਂ ਦੇ ਦੂਜਿਆਂ ਤੋਂ ਵਗੈਰਾ ਲੈ ਕੇ ਉਹ ਲਾਉਂਦੇ ਨੇ ਜੀ ਪਾਣੀ ਵਗੈਰਾ, ਅਤੇ ਉਹਨੇ ਸਮੱਸਿਆ ਉਹਨਾਂ ਸਮੱਸਿਆ ਬਹੁਤ ਜ਼ਿਆਦਾ ਆ ਜੀ। ਆਹ ਝੋਨੇ ਦੇ ਸੀਜ਼ਨ ਵਿੱਚ ਵੀ ਬਿਲਕੁਲ ਨਹੀਂ ਜਾਂਦਾ। ਆ ਕੇ ਇੱਥੇ ਮੌਕਾ ਵੀ ਵੇਖੇ ਸਰਕਾਰ, ਪੰਜਾਬ ਦੇ ਅਧਿਕਾਰੀ ਵਗੈਰਾ ਵੇਖਣ। ਇਹਦੀਆਂ ਜੀ ਅਸੀਂ ਐਪਲੀਕੇਸ਼ਨਾਂ ਬਠਿੰਡੇ ਵੀ ਦਿੱਤੀਆਂ ਨੇ, ਹੋਰ ਮੈਂ ਉੱਚ ਅਧਿਕਾਰੀਆਂ ਨੂੰ ਮਿਲੇ ਆ, ਸੁਣਵਾਈ ਸਾਡੀ ਕਿਸੇ ਨੇ ਨਹੀਂ ਸੁਣੀ ਜੀ। ਅਸੀਂ ਸਰਕਾਰ ਤੱਕ ਇਹੀ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦਾ ਪਾਣੀ ਦਾ ਸਾਡਾ ਹੱਲ ਕਰਿਆ ਜਾਵੇ ਜੀ, ਖੇਤਾਂ ਨੂੰ ਪਾਣੀ ਲੱਗੇ ਅਤੇ ਸਾਡੀ ਫਸਲ ਵਧੀਆ ਹੋਵੇ। ਅਤੇ ਸਰਕਾਰ ਜ਼ੋਰ ਲਾ ਰਹੀ ਆ ਜੀ, ਸੁਣਦੇ ਹਾਂ ਖਬਰਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਵੀ ਆਉਂਦੇ ਇਸ਼ਤਿਹਾਰ ਵਗੈਰਾ ਵੀ ਪਾਣੀ ਘਰ ਘਰ ਪਾਣੀ ਪਹੁੰਚਦਾ ਕਰਤਾ ਸਰਕਾਰ ਨੇ ਜੀ, ਪਰ ਸਾਡੇ ਨਹੀਂ ਪਹੁੰਚਿਆ ਜੀ। ਸਾਡੀ ਇਹ ਵੱਡੀ ਸਮੱਸਿਆ ਜੀ, ਇਹਦਾ ਹੱਲ ਕੀਤਾ ਜਾਵੇ ਜੀ। ਕਿਸੇ ਲੋੜ ਵੀ ਇੱਥੇ ਅਧਿਕਾਰੀ ਆ ਕੇ ਪਹੁੰਚਣ, ਦੇਖਣ ਜੀ, ਜੋ ਵੀ ਕੁਛ ਇਹਦਾ ਹੁੰਦਾ ਉਹ ਕਰਨ ਜੀ ਆ ਕੇ।
ਜਿਵੇਂ ਹੁਣ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ,
ਝੋਨੇ ਦਾ ਸੀਜ਼ਨ ਆ ਜੀ, ਰੌਣੀਆਂ ਕਰਨ ਵਾਲੀਆਂ ਪਈਆਂ ਨੇ ਸਾਰੀਆਂ, ਅਤੇ ਜ਼ਰੂਰੀ ਆ ਜੀ ਇਹ। ਬਹੁਤ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੀ ਸੁਣੇ ਸਰਕਾਰ ਆ ਕੇ ਜੀ, ਸਰਕਾਰ ਦੇ ਨੁਮਾਇੰਦੇ ਸੁਣਨ ਵੀ ਇਹ ਸਾਡਾ ਹੱਲ ਹੋਵੇ ਜੀ ਇਹ ਮਸਲਾ।
ਆ ਦਿਖਾ ਦਿਓ ਜੀ, ਨਹਿਰ ਨਾਲ ਆ ਜੀ, ਵੀ ਆਪਾਂ ਦੂਰ ਨਹੀਂ ਖੜੇ ਜੀ, ਇੱਕ ਕਿੱਲਾ ਹਟਵੇਂ ਹੀ ਖੜੇ ਆ।
ਨਹਿਰ ਦੇ ਨਾਲ ਖੜੇ ਆ ਜੀ ਬਿਲਕੁਲ ਆਪਾਂ।
ਹੁਣ
ਇਹ ਡੀਜ਼ਲ ਬਹੁਤ ਮਹਿੰਗਾ ਜੀ, ਡੀਜ਼ਲ ਹੁਣ ਕਿਹੜਾ ਮਚਾ ਫੂਕ ਲਈ। ਅੱਗੇ ਸਰਕਾਰ ਜੀ, ਕਿਸਾਨ ਅੱਗੇ ਤੰਗ ਆ ਜੀ, ਕਿਸਾਨ ਦਾ ਤਾਂ ਚਾਰੇ ਪਾਸਿਓਂ ਮਾਰ ਪਈ ਜਾਂਦੀ ਹੈ ਜੀ, ਉਹਨੂੰ ਮਹਿੰਗਾਈ ਵਧੀ ਜਾਂਦੀ ਹੈ ਜੀ। ਕਿਸਾਨ ਬਹੁਤ ਤੰਗ ਆ ਜੀ। ਇਹ ਸਾਡਾ ਨਾ ਪਾਣੀ ਦਾ ਮਸਲਾ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇ।
ਜਦੋਂ ਅਧਿਕਾਰੀਆਂ ਨੂੰ ਮਿਲੇ ਹੋ, ਅਧਿਕਾਰੀਆਂ ਨੇ ਕੀ ਕਿਹਾ, ਕੁਛ ਭਰੋਸਾ ਦਿੱਤਾ?
ਕਹਿ ਰਹੇ ਨੇ ਕਿ ਹਰ ਵਾਰ ਕਹਿੰਦੇ ਤੁਹਾਡਾ ਹੱਲ ਹੋਊਗਾ, ਹੱਲ ਹੋਇਆ
ਅਧਿਕਾਰੀ ਕਹਿੰਦੇ ਜਾਂਦੇ ਜੀ ਉਹਨਾਂ ਕੋਲੇ, ਅਸੀਂ ਅਸੀਂ ਤਿੰਨ ਪੰਜ ਛੇ ਵਾਰੀ ਜਾਏ ਜੀ, ਐਪਲੀਕੇਸ਼ਨਾਂ ਵੀ ਪਾਈਆਂ ਜੀ ਉਹਨਾਂ ਨੂੰ, ਉਹ ਕਹਿੰਦੇ ਤੁਹਾਡਾ ਹੱਲ ਹੋਊਗਾ ਜੀ।
ਪਰ ਹੋਇਆ ਨਹੀਂ।
ਚਾਰ ਸਾਲ ਹੋ ਗਏ ਜੀ, ਕਾਰਾ ਸਰਕਾਰ ਵੇਲੇ ਬਣਿਆ ਸੀ ਜੀ ਇਹ, ਤੇ ਸਾਨੂੰ ਕਹਿੰਦੇ ਥੋੜਾ ਹੱਲ ਹੋਊਗਾ ਜੀ। ਹੱਲ ਸਾਡਾ ਹੋਇਆ ਹੀ ਨਹੀਂ ਜੀ ਅਜੇ ਚਾਰ ਸਾਲ ਤੱਕ ਨਹੀਂ ਹੱਲ ਹੋਇਆ।
ਕਿਸੇ ਅਧਿਕਾਰੀ ਨੇ ਆ ਕੇ ਮੌਕਾ ਦੇਖਿਆ ਕਿ ਨਹੀਂ?
ਦੇਖਦੇ ਆ ਜੀ, ਮੁੜ ਜਾਂਦੇ ਦੇਖ ਕੇ ਗੱਡੀ ਤੇ ਆਉਂਦੇ ਆ ਜੀ।
ਮੌਕਾ ਦੇਖਦੇ ਆ ਜੀ ਆ ਕੇ ਤੇ ਦੇਖ ਕੇ ਮੁੜ ਜਾਂਦੇ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੇ ਜੀ।
ਇੱਕ ਜ਼ਰੂਰ ਹੋ ਜੂਗਾ ਇਹ।
ਤੇ ਵੱਡੀ ਗੱਲ ਸਮੱਸਿਆ ਤਾਂ ਇਹ ਆ ਜੀ, ਕੁਛ ਨਾ ਖੇਤਾਂ ਨੂੰ ਪਾਣੀ ਨਹੀਂ ਹੈਗਾ ਬਿਲਕੁਲ, ਮਾਰੂ ਨੇ ਜੀ ਉਹ। ਉਹ ਹੁਣ ਨਹਿਰੀ ਪਾਣੀ ਤੇ ਨਿਰਭਰ ਨੇ ਜੀ ਉਹ। ਉਹ ਵਿਚਾਰੇ ਨਾ ਐਤਕੀ ਜ਼ਮੀਨ ਜਾਣੀ ਕਿ ਬਹੁਤ ਘੱਟ ਰੇਟ ਤੇ ਜਿਹਦਾ ਮੋਟਰ ਦਾ ਪਾਣੀ ਪੈਂਦਾ ਉਹਨੂੰ ਦੇ ਗਏ ਜੀ। ਉਹ ਮਜਬੂਰ ਆ ਵਿਚਾਰਾ, ਉਹਦੇ ਕੋਲ ਅੱਗੇ ਗਰੀਬੀ ਰੇਖਾ ਦੇ ਵਿੱਚ ਆ ਜੀ, ਉਹ ਹੋਰ ਗਰੀਬ ਹੋ ਰਿਹਾ ਜੀ। ਸਰਕਾਰ ਜਾਂ ਉਹਦੇ ਵੱਲ ਵੀ ਧਿਆਨ ਦੇਣ ਜੀ, ਜੇ ਪਾਣੀ ਲੱਗੂਗਾ ਤਾਂ ਫਸਲ ਹੋਊਗੀ ਜੀ, ਉਹ ਆਪਦੇ ਬੱਚਿਆਂ ਨੂੰ ਜੀ ਉਹ ਰੋਜੀ ਰੋਟੀ ਬਗਾਰ ਦੇਊਗਾ ਵਗੈਰਾ।
ਹੁਣ ਤੁਹਾਡਾ ਅਗਲਾ ਕਦਮ ਕੀ ਆ?
ਅਗਲਾ ਕੰਮ ਇਹਦਾ ਅਪੀਲ ਕਰਦੇ ਆ ਜੀ, ਜੇ ਸਾਡੀ ਨਾ ਸੁਣਵਾਈ ਉੱਚ ਅਧਿਕਾਰੀਆਂ ਨੇ ਸੁਣੀ ਨਾ ਕਰੀ ਜੀ, ਫਿਰ ਸਰਕਾਰ ਅਸੀਂ ਜਾਂ ਜਿਹੜਿਆਂ ਨੇ ਸਰਕਾਰ ਨਹੀਂ ਜੀ, ਜਿਹੜੇ ਇਹਨਾਂ ਦੇ ਵੱਡੇ ਅਫਸਰ ਨੇ ਉਹਦਾ ਘਿਰਾਓ ਕਰਾਂਗੇ ਦਫ਼ਤਰ ਦਾ। ਸਾਡੇ ਯੂਨੀਅਨ ਦੇ ਡਕੌਂਦਾ ਦੇ ਬਲਜਿੰਦਰ ਸਿੰਘ ਜੀ ਪ੍ਰਧਾਨ ਸਾਡੇ ਨਾਲ ਨੇ ਜੀ, ਸਾਰਾ ਪਿੰਡ ਸਾਡੇ ਨਾਲ ਹੈ ਜੀ। ਫਿਰ ਅਸੀਂ ਤਾਂ ਘਿਰਾਓ ਕਰ ਸਕਦੇ ਜੀ, ਹੋਰ ਕੀ ਕਰ ਸਕਦੇ ਹਾਂ? ਅਪੀਲਾਂ ਤਾਂ ਕਰਕੇ ਥੱਕ ਗਏ ਜੀ। ਤਾਂ ਐਪਲੀਕੇਸ਼ਨਾਂ ਜੀ ਤਿੰਨ ਚਾਰ ਵਜੇ ਦੇ ਜਾ ਵੜੇ ਜੀ ਬਠਿੰਡੇ ਸੀ, ਸਾਡੀ ਸੁਣਵਾਈ ਨਹੀਂ ਹੋਈ ਜੀ। ਕਿਰਪਾ ਕਰਕੇ ਸਾਡੀ ਸੁਣਵਾਈ ਕੀਤੀ ਜਾਵੇ, ਨਹੀਂ ਫਿਰ ਮਜਬੂਰ ਹੋ ਕੇ ਜੀ ਅਸੀਂ ਧਰਨਾ ਲਾਵਾਂਗੇ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਜੀ ਹਰਜੀਤ ਸਿੰਘ ਆ। ਅਸੀਂ ਸਾਰੇ ਸਾਰੇ ਕਿਸਾਨ ਆ, ਪਿੰਡ ਜੌਹਲਾਂ ਦੇ ਵਸਨੀਕ ਆ ਅਤੇ ਅਸੀਂ ਜਿਹੜੀ ਬਠਿੰਡਾ ਬ੍ਰਾਂਚ ਇੱਥੋਂ ਗੁਜ਼ਰਦੀ ਆ, ਉਹਦੇ ਵਿੱਚੋਂ ਰਜਵਾਹਾ ਨਿਕਲਦਾ ਰਾਏਕੋਟ ਜੌਹਲਾਂ ਰੋਡ ਦਾ, ਉਹਦੇ ਪਹਿਲੇ ਮੋਘੇ ਦੇ ਉੱਤੇ ਹੀ ਖੜੇ ਆ ਅਸੀਂ। ਸਾਡੀ ਸਮੱਸਿਆ ਇਹ ਆ ਵੀ ਅਸੀਂ ਜਿਹੜਾ ਸਾਡਾ ਮੋਘੇ ਦੇ ਵਿੱਚ ਆ ਜਿਹੜਾ ਝੋਨੇ ਸੀਜ਼ਨ ਦੌਰਾਨ ਨਾ ਮਾਤਰ ਜਿਹਾ ਪਾਣੀ ਆਉਂਦਾ, ਪਰ ਕਣਕ ਦੇ ਸੀਜ਼ਨ ਦੌਰਾਨ ਬਿਲਕੁਲ ਹੀ ਪਾਣੀ ਸਾਨੂੰ ਨਹੀਂ ਮਿਲਦਾ। ਤਾਂ ਮੈਂ ਪੰਜਾਬ ਸਰਕਾਰ ਆ ਜਿਹੜੀ ਉਹ ਕਿਸਾਨਾਂ ਦੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਾਉਣ ਲਈ ਵੱਡੇ ਪੱਧਰ ਤੇ ਕੰਮ ਕਰ ਰਹੀ ਆ, ਪਰ ਜਿਹੜੀ ਇਹ ਥੱਲੇ ਵਾਲੀ ਅਫਸਰਸ਼ਾਹੀ ਆ ਉਹ ਸਾਡੀ ਸੁਣਵਾਈ ਨਹੀਂ ਕਰ ਰਹੀ ਹੈਗੀ। ਇਹ ਸੂਆ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਕੰਕਰੀਟ ਨਾਲ ਪੱਕਾ ਹੋਇਆ, ਉਸ ਤੋਂ ਪਹਿਲਾਂ ਇਹ ਇੱਟਾਂ ਦਾ ਬਣਿਆ ਹੋਇਆ ਸੀ। ਉਸ ਤੋਂ ਪਹਿਲਾਂ ਸਾਡੇ ਸੂ- ਖੇਤਾਂ ਵਿੱਚ ਪਾਣੀ ਬਹੁਤ ਵਧੀਆ ਢੰਗ ਨਾਲ ਪੈਂਦਾ ਸੀਗਾ, ਪਰ ਜਦੋਂ ਦਾ ਇਹ ਕੰਕਰੀਟ ਨਾਲ ਪੱਕਾ ਹੋਇਆ ਲਗਭਗ ਚਾਰ ਸਾਲ ਹੋ ਗਏ, ਸਾਡੇ ਖੇਤਾਂ ਨੂੰ ਨਹਿਰੀ ਪਾਣੀ ਜਿਹੜਾ ਉਹ ਨਸੀਬ ਨਹੀਂ ਹੋਇਆ। ਅਸੀਂ ਇਸ ਗੱਲੋਂ ਬਹੁਤ ਤੰਗ ਆ। ਅਸੀਂ ਤਿੰਨ ਵਾਰੀ ਬਠਿੰਡਾ ਜਾ ਕੇ ਆਏ ਆ, ਉੱਚ ਅਫਸਰਾਂ ਤੱਕ ਅਸੀਂ ਬਹੁਤ ਵਾਰੀ ਦਰਖਾਸਤਾਂ ਦੇ ਚੁੱਕੇ ਆ ਤੇ ਪਾਣੀ ਜਿਹੜਾ ਸਾਡਾ ਕੋਈ ਪਰ ਹੱਲ ਨਹੀਂ
ਕੀ ਕਾਰਨ ਲੱਗਦਾ ਵੀ ਜਿਹੜਾ ਇਹ ਰਜਵਾਹੇ ਦਾ ਪਾਣੀ ਤੁਹਾਡੇ ਸੂਏ ਇਹਦੇ ਮੋਗੇ 'ਚ ਕਿਉਂ ਨਹੀਂ ਆ ਰਿਹਾ?
ਇਹਦਾ ਜੀ ਕਾਰਨ ਇੱਕ ਤਾਂ ਇਹ ਆ ਵੀ ਇੱਥੋਂ ਜੋ ਸੂਆ ਨਿਕਲਦਾ, ਇਹ ਜਿਹੜਾ ਬਣਾਈ ਆ ਸੂਆ, ਇਹ ਥੱਲੇ ਉੱਚਾ ਕਰਤਾ ਤਲਾ, ਇਹਦੀ ਢਾਲ ਬਹੁਤ ਜ਼ਿਆਦਾ ਹੋ ਗਈ ਆ। ਇੱਥੋਂ ਪਾਣੀ ਆ ਜਿਹੜਾ ਉਹ ਇੱਕਦਮ ਰੁੜ ਕੇ ਗਾਹਾਂ ਨਿਕਲ ਜਾਂਦਾ ਤੇ ਪਾਣੀ ਦਾ ਜਿਹੜਾ ਲੈਵਲ ਆ ਉਹ ਥੱਲੇ ਨੀਵਾਂ ਚੱਲਦਾ ਮੋਘੇ ਨਾਲ।
ਉਹ ਮੋਗੇ 'ਚ ਨਹੀਂ ਜਾਂਦਾ?
ਨਹੀਂ, ਮੋਘੇ ਦੇ ਵਿੱਚ ਪੈਂਦਾ ਨਹੀਂ ਹੈਗਾ, ਕਿਉਂਕਿ ਅੱਗੇ ਜਿਹੜਾ ਜਦੋਂ ਪਾਣੀ ਛੱਡਦੇ ਵੀ ਆ ਵੱਧ ਤਾਂ ਉਹ ਸਾਰਾ ਟੇਲ ਤੇ ਚਲਾ ਜਾਂਦਾ, ਸਾਡੇ ਮੋਘੇ ਦਾ ਪਾਣੀ ਪੈਂਦਾ ਹੀ ਹੈ ਨਹੀਂ।
ਤੇ ਤੁਸੀਂ ਅਧਿਕਾਰੀਆਂ ਨੂੰ ਮਿਲੇ, ਉਹਨਾਂ ਨੇ ਤੁਹਾਨੂੰ ਕੋਈ ਭਰੋਸਾ ਜਾਂ ਕੁਛ ਦਿੱਤਾ ਹੋਊਗਾ, ਕੁਛ ਕਿਹਾ ਹੋਊ?
ਭਰੋਸਾ ਤਾਂ ਹੀ ਹਜ਼ਾਰ ਵਾਰੀ ਕਹਿ ਜਾਂਦਾ ਵੀ ਤੁਹਾਡੇ ਇਸ ਵਾਰੀ ਤੁਹਾਡਾ ਪਾਣੀ ਤੁਹਾਨੂੰ ਮਿਲੂਗਾ, ਪਰ ਹੱਲ ਹੋਊਗਾ ਤੁਹਾਡਾ, ਪਰ ਅਸੀਂ ਤਾਂ ਥੱਕ ਗਏ ਆ ਗੇੜੇ ਮਾਰ ਮਾਰ ਕੇ, ਸਾਡਾ ਹੱਲ ਕੋਈ ਨਹੀਂ ਹੋਇਆ।
ਬਸ ਇਹੀ ਕਹਿੰਦੇ ਆ ਹੱਲ ਹੋ
ਇਸ ਕਰਕੇ ਤੁਹਾਡੇ ਤੱਕ ਅਸੀਂ ਪਹੁੰਚ ਕੀਤੀ ਆ ਤਾਂ ਕਿ ਪੰਜਾਬ ਸਰਕਾਰ ਦੇ ਤੱਕ ਇਹ ਸਾਡੀ ਆਵਾਜ਼ ਜਿਹੜੀ ਆ ਪਹੁੰਚਾਈ ਜਾ ਸਕੇ।
ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਜੀ, ਸਾਡੇ ਮੋਘੇ ਦੇ ਵਿੱਚ ਪਾਣੀ ਪੈਂਦਾ ਕਰਿਆ ਜਾਵੇ, ਜਦੋਂ ਰਕਬਾ ਜਿਹੜਾ ਉਹਦੇ ਬਣਨ ਅਨੁਸਾਰ ਨਿਯਮਾਂ ਅਨੁਸਾਰ ਬਣਦਾ ਪਾਣੀ ਆ ਸਾਨੂੰ ਸਾਡੇ ਖਾਲੇ ਦੇ ਵਿੱਚ ਪੈਂਦਾ ਕਰਿਆ ਜਾਵੇ। ਜਿਹੜਾ ਸਾਡਾ ਖਾਲਾ ਵਾ ਚਾਰ ਸਾਲ ਤੋਂ ਬੰਦ ਹੋਣ ਕਾਰਨ ਇਹ ਵੀ ਬਿਲਕੁਲ ਕੰਡਮ ਹੋ ਚੁੱਕਿਆ। ਇਹਦੀ ਵੀ ਅਸੀਂ ਰਿਪੇਅਰ ਦੀ ਮੰਗ ਕਰਦੇ ਹਾਂ ਵੀ ਸਾਡੇ ਖਾਲੇ ਦੀ ਰਿਪੇਅਰ ਕਰਕੇ ਸਾਡੇ ਟੇਲ ਤੱਕ ਪਾਣੀ ਪਹੁੰਚਦਾ ਕੀਤਾ ਜਾਵੇ ਖੇਤਾਂ ਤੱਕ।
ਝੋਨੇ ਦਾ ਸੀਜ਼ਨ ਨੇੜੇ ਆ ਰਿਹਾ ਜੀ, ਇਹਦਾ ਕਾਰਨ ਵੀ ਹੁਣ ਵੀ ਪਾਣੀ ਸਾਨੂੰ ਦਿੱਤਾ ਜਾਵੇ।
ਹਾਂ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਹੈਗਾ ਜੀ ਦੀਪਕ ਕੁਮਾਰ, ਮੈਂ ਨਹਿਰੀ ਮਹਿਕਮੇ 'ਚ as a junior engineer work ਕਰ ਰਿਹਾ।
ਸਰ, ਆਪਣੇ ਰਾਏਕੋਟ ਦਾ ਪਿੰਡ ਆ ਜੌਹਲਾਂ ਪਿੰਡ ਆ, ਉਹਨਾਂ ਦਾ ਇਹ ਕਹਿਣਾ ਵੀ ਸਾਡਾ ਜਿਹੜੇ ਇੱਥੇ ਨਹਿਰੀ ਪਾਣੀ ਆ ਮੋਘੇ ਰਾਹੀਂ ਰਜਵਾਹੇ ਤੋਂ ਪਹੁੰਚ ਨਹੀਂ ਰਿਹਾ, ਔਰ ਉਹ ਕਾਫੀ ਜ਼ਿਆਦਾ ਮਤਲਬ ਇਸ ਮਾਮਲੇ 'ਚ ਭੱਜ ਨੱਠ ਵੀ ਕਰ ਰਹੇ ਨੇ ਔਰ ਕਾਫੀ ਪਰੇਸ਼ਾਨ ਨੇ, ਕਿਉਂਕਿ ਉਹ ਏਰੀਆ ਇੱਕ ਮਾਰੂ ਏਰੀਆ ਜ਼ਮੀਨ ਦਾ ਹੈਗਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕੀ ਸਮੱਸਿਆ ਅਤੇ ਇਹਦਾ ਕੀ ਹੱਲ ਆ?
ਇਹਦੇ 'ਚ ਐਂ ਸੀਗਾ ਜੀ, ਦੇਖੋ ਜਿਹੜਾ ਰਾਏਕੋਟ ਰਜਵਾਹੇ 'ਚੋਂ ਪੰਜ ਸੌ ਚੌਵੀ ਆਰ 'ਤੇ ਮੋਗਾ ਨਿਕਲਦਾ ਜੀ, ਜੌਹਲਾਂ ਪਿੰਡ ਦਾ ਹੈਗਾ ਜੀ। ਉਹਦਾ ਐਕਚੁਅਲ 'ਚ ਇਸ਼ੂ ਹੈ ਜੀ, ਅਸੀਂ ਮੋਗਾ ਵੀ ਉਹਦਾ ਦੇਖ ਚੁੱਕੇ ਹਾਂ। ਇੱਕ ਤਾਂ ਅਸੀਂ ਨਰੇਗਾ ਥਰੂ ਇਹਦਾ ਖਾਲ ਅਸੀਂ ਪੱਕਾ ਕਰ ਚੁੱਕੇ ਹਾਂ ਜੀ, ਅਤੇ ਸੈਕਿੰਡ ਇਹ ਜਿਹੜਾ ਮੋਗਾ ਹੈਗਾ ਜੀ, ਇਹਦਾ ਅਸੀਂ ਰੀ ਰੀਡਿਜ਼ਾਈਨ ਕਰ ਚੁੱਕੇ ਹਾਂ। ਮੋਗਾ ਸਾਡੇ ਤੋਂ ਜਿੰਨਾ ਹੁੰਦਾ ਜੀ, ਇਹਦੇ ਡਿਪਾਰਟਮੈਂਟ ਦੇ ਜੋ ਨੋਰਮਸ ਹੈਗੇ ਹੈ, ਉਹਨਾਂ ਅਸੀਂ ਨੀਵਾਂ ਕਰਕੇ ਲਗਾ ਚੁੱਕੇ ਹਾਂ ਜੀ। ਅਤੇ ਤੀਜੀ ਚੀਜ਼ ਇਹ ਹੈ ਜੀ, ਜੋ ਅਸੀਂ ਪਹਿਲਾਂ ਨਹਿਰ ਦਾ ਪਾਣੀ ਚੱਲਦਾ ਸੀ ਰਾਏਕੋਟ ਜਵਾਏ ਦੇ ਵਿੱਚ, ਸਾਡੀ ਨੀਚੇ ਜੋ ਮਾਈਨਰਾਂ ਹੈਗੀਆਂ, ਉਹ ਮਾਈਨਰ ਹੈਗੀਆਂ ਸੀ ਕੱਚੀਆਂ। ਕਈ ਵਾਰੀ ਅਸੀਂ ਜਦੋਂ ਪਾਣੀ ਵੱਧ ਹੁੰਦਾ ਸੀਗਾ ਤਾਂ ਉਹ ਬਰੀਚ ਵਗੈਰਾ ਹੋ ਜਾਂਦੀ ਸੀ, ਅਤੇ ਅਸੀਂ ਲੋਕਾਂ ਦੀ ਮੰਗ ਅਨੁਸਾਰ ਵੀ ਉਹਨਾਂ ਦਾ ਨੁਕਸਾਨ ਵੀ ਨਾ ਹੋਵੇ ਫਸਲਾਂ ਦਾ, ਉਹਨਾਂ ਅਸੀਂ ਪਾਣੀ ਛੱਡਦੇ ਸੀ। ਅਸੀਂ ਹੁਣ ਇਸੇ ਸਾਲ ਅਸੀਂ ਇਹ ਤਿੰਨ ਮਾਈਨਰ ਅਸੀਂ ਪੱਕੀਆਂ ਕਰਵਾ ਚੁੱਕੇ ਹਾਂ, ਜਿਹਦੇ 'ਚ ਇੱਕ ਸਾਡੀ ਹੈਗੀ ਹੈ ਜਲਾਲਦੀਵਾਲ ਮਾਈਨਰ, ਜਿਹੜੀ ਤੇਈ ਸੱਤ ਸੌ ਤੀਹ ਬੁਰਜੇ ਤੋਂ ਨਿਕਲਦੀ ਹੈ ਰਾਏਕੋਟ ਜਵਾਹਾ ਦੀ। ਇੱਕ ਅਸੀਂ ਮਧੇਕੇ ਮਾਈਨਰ ਪੱਕੀ ਕਰਵਾ ਚੁੱਕੇ ਹਾਂ, ਟੇਲਾਂ ਕੰਨੀ ਹੈਗੀ ਹੈ ਜੀ, ਅਤੇ ਇੱਕ ਹੈਗੀ ਹੈ ਹਿੰਮਤਪੁਰਾ ਮਾਈਨਰ, ਚੁਰਾਨਵੇਂ ਬੁਰਜੇ ਤੋਂ ਨਿਕਲਦੀ ਹੈ ਜੀ। ਇਹ ਤਿੰਨੋਂ ਮਾਈਨਰਾਂ ਪੱਕੀ ਹੋ ਚੁੱਕੀਆਂ। ਇਸ ਵਾਰੀ ਰਜਵਾਹਾ ਪੂਰਾ ਫੁੱਲ ਡਿਸਚਾਰਜ 'ਤੇ ਚੱਲੂਗਾ, ਅਤੇ ਜਿਹੜੀ ਵੀ ਪ੍ਰੋਬਲਮ ਪਹਿਲਾਂ ਆ ਰਹੀ ਸੀਗੀ ਘੱਟ ਪਾਣੀ ਦੀ, ਉਹ ਇਸ ਵਾਰੀ ਬਿਲਕੁਲ ਪ੍ਰੋਬਲਮ ਨਹੀਂ ਆਉਣੀ ਜੀ।
ਮਤਲਬ ਉਹਨਾਂ ਨੂੰ ਹੁਣ ਪਾਣੀ ਇਸ ਸੀਜ਼ਨ 'ਚ ਮਿਲਣ ਲੱਗ ਜੂਗਾ?
ਪੂਰਾ ਵਧੀਆ ਪਾਣੀ ਮਿਲੂਗਾ ਜੀ, ਪੂਰਾ ਨਹਿਰ ਵੀ ਪੂਰੀ ਲੈਵਲ 'ਤੇ ਪੂਰੀ ਫੁੱਲ ਸਪਲਾਈ 'ਤੇ ਚੱਲਣੀ ਹੈ ਜੀ। ਤਿੰਨ ਮਾਈਨਰ ਪੱਕੀਆਂ ਹੋ ਚੁੱਕੀ ਹੈ ਅਤੇ ਇਸ ਵਾਰੀ ਕੋਈ ਦਿੱਕਤ ਨਹੀਂ ਆਉਣੀ ਜੀ ਉਹਨਾਂ ਨੂੰ।
ਇਸ ਕਿਸਾਨਾਂ ਦੀ ਜਿਹੜੀ ਸਮੱਸਿਆ ਦਾ ਹੱਲ ਛੇਤੀ ਹੋ ਜੂਗਾ?
ਬਿਲਕੁਲ ਬਿਲਕੁਲ, ਅਸੀਂ ਅਸੀਂ ਇਹ ਵੀ ਪੱਕਾ ਵੀ ਖਾਲ ਵੀ ਇਹਦਾ ਪੱਕਾ ਕਰਵਾ ਚੁੱਕੇ ਜੀ ਨਰੇਗਾ ਥਰੂ ਇਸੇ ਸਾਲ, ਅਤੇ ਆਪਣਾ ਇੱਕ ਮੋਗਾ ਵੀ ਇਹਨਾਂ ਦਾ ਅਸੀਂ ਜਿੰਨਾ ਹੋ ਸਕਦਾ ਹੈ ਡਿਪਾਰਟਮੈਂਟ ਨੂੰ ਰੀਡਿਜ਼ਾਈਨ ਕਰ ਚੁੱਕੇ ਹਾਂ ਜੀ, ਉਹ ਵੀ ਅਸੀਂ ਨੀਵਾਂ ਕਰਕੇ ਲਗਾ ਚੁੱਕੇ ਹਾਂ। ਥਰਡ ਨਹਿਰ ਵੀ ਅਸੀਂ ਪੂਰੀ ਲੈ ਸਪਲਾਈ 'ਤੇ ਚੱਲਣੀ ਹੈ ਜੀ ਇਸ ਵਾਰੀ।